ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਇੰਜੀਨੀਅਰ ਗੁਰਵਿੰਦਰ ਸਿੰਘ। ਕਿਸਾਨ ਵੀਰੋ, ਅੱਜ ਜੋ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ, ਉਹ ਤੁਹਾਨੂੰ ਵੀਡੀਓ ਵਿੱਚ ਜੋ ਦੇਖ ਹੀ ਰਿਹਾ ਹੈ, ਬਾਸਮਤੀ ਕਿਸਮ ਦੀ ਕਿਸਮ ਹੈ ਜੋ ਚੰਗੀ ਤਰ੍ਹਾਂ ਡਿੱਗੀ ਹੋਈ ਹੈ। ਤਾਂ ਕਿਸਾਨ ਵੀਰੋ, ਇਹ ਜੋ ਕਿਸਮ ਹੈ ਉਹ Pusa 1718 ਹੈ। ਅਸੀਂ ਇੱਕ ਸਾਲ ਪਹਿਲਾਂ ਵੀ Pusa 1718 ਜਦੋਂ ਨਵੀਂ ਨਵੀਂ ਆਈ ਸੀ, ਉਦੋਂ ਇਸ ਦੀ ਬਿਜਾਈ ਕੀਤੀ ਸੀ। ਤਾਂ ਉਸ ਸਾਲ ਵੀ ਇਸੇ ਹੀ ਤਰ੍ਹਾਂ ਸੇਮ ਐਜ਼ it ਉਹ ਡਿੱਗੀ ਹੋਈ ਸੀ। ਤਾਂ ਅੱਜ ਮੈਂ ਇਸ ਬਾਰੇ, Pusa 1718 ਬਾਰੇ ਕੁਝ ਆਪਣੇ ਵਿਚਾਰ ਸਾਂਝਾ ਕਰਾਂਗਾ। ਕੁਝ ਇਸ ਦੀਆਂ ਕਮੀਆਂ ਜਾਂ ਇਸ ਦਾ ਆਪਾਂ ਨੂੰ ਕੀ ਬੈਨੀਫਿਟ ਹੈ, ਉਸ ਬਾਰੇ ਮੈਂ ਦੱਸਾਂਗਾ। ਤੇ 1718 1121 ਨਾਲੋਂ ਕਿੰਨੀ ਕੁ ਡਿਫਰੈਂਟ ਹੈ, ਕਿਸ ਹੱਦ ਤੱਕ ਡਿਫਰੈਂਟ ਹੈ, ਉਸ ਬਾਰੇ ਮੈਂ ਗੱਲ ਕਰਾਂਗਾ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਅਗਰ Pusa 1718 ਆਪਾਂ ਇੱਕ ਨੰਬਰ ਜ਼ਮੀਨ ਵਿੱਚ ਬਿਜਾਈ ਕਰ ਰਹੇ ਹਾਂ, ਤਾਂ ਉਸ ਵਿੱਚ ਇਹ ਡਿੱਗਣ ਦੀ ਪ੍ਰੋਬਲਮ ਆਣੀ ਹੀ ਆਣੀ ਹੈ, ਕਿਉਂਕਿ ਇਸ ਦੀ ਜੋ ਹਾਈਟ ਹੈ ਉਹ ਜਿੰਨਾ ਵੀ ਆਪਾਂ ਕੰਟਰੋਲ ਕਰ ਲਈਏ ਉਹ ਰੁਕਦੀ ਨਹੀਂ, ਕਿਉਂਕਿ ਅਸੀਂ ਦੋ ਵਾਰ ਅਸੀਂ ਹਾਈਟ ਜੋ ਕੰਟਰੋਲਰ ਉਹ ਸਪਰੇਅ ਕੀਤੀ ਸੀ, ਬਟ ਫਿਰ ਵੀ ਇਸ ਦੀ ਹਾਈਟ 5 ਫੁੱਟ ਦੇ ਤਕਰੀਬਨ ਚਲੀ ਗਈ। ਯੂਰੀਆ ਅਸੀਂ ਇਸ ਨੂੰ ਡੇਢ ਬੋਰੀ ਦੇ ਲਾਗੇ ਬੰਨੇ ਦਿੱਤੀ ਸੀ। ਤਾਂ ਇਸ ਤੋਂ ਬਿਨਾਂ ਕਿਸੇ ਵੀ ਚੀਜ਼ ਦੀ ਵਰਤੋਂ ਨਹੀਂ ਕੀਤੀ ਗਈ। ਜ਼ਿੰਕ ਦੀ ਵਰਤੋਂ ਜ਼ਰੂਰ ਕੀਤੀ ਗਈ ਹੋਏਗੀ। ਪਰ ਪ੍ਰੋਬਲਮ ਇਹਦੀ ਕਿੱਥੇ ਆਉਂਦੀ ਹੈ? ਜੇਕਰ ਇਸ ਸਮੇਂ ਆ ਕੇ ਆਪਣਾ ਮੀਂਹ ਜਾਂ ਹਨੇਰੀ ਚੱਲ ਜਾਏ ਤਾਂ ਇਹ ਜੋ ਵੈਰਾਈਟੀ ਹੈ ਡਿੱਗ ਪੈਂਦੀ ਹੈ। ਅਗਰ ਇਸੇ ਜਗ੍ਹਾ ਤੇ ਜੋ ਹੈ Pusa 1121 ਹੋਵੇ ਤਾਂ ਉਸ ਨੂੰ ਇੰਨਾ ਜ਼ਿਆਦਾ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਪਿਛਲੇ ਸਾਲ ਕੁਝ ਸਾਲ ਅਸੀਂ 1121 ਹੀ ਬਿਜਾਈ ਕੀਤੀ ਸੀ। ਤਾਂ ਉਹ ਅਗਰ ਆਪਾਂ ਉਸ ਨੂੰ ਯੂਰੀਆ ਘੱਟ ਰੱਖੀਏ, ਉਸ ਨੂੰ ਆਪਾਂ ਨੂੰ ਗਰੋਥ ਕੰਟਰੋਲਰ ਦੀ ਵੀ ਵਰਤੋਂ ਕਰਨ ਦੀ ਜ਼ਰੂਰਤ ਨਹੀਂ ਪੈਂਦੀ। 1718 ਦਾ ਹਾਈਟ ਵੱਧ ਹੋਣ ਕਰਕੇ ਇਸ ਟਾਈਮ ਤੇ ਆ ਕੇ ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਹਨੇਰੀ ਆਉਂਦੀ ਹੈ, ਤਾਂ ਇਹ ਜ਼ਰੂਰ ਡਿੱਗ ਪੈਂਦੀ ਹੈ। ਅਗਰ ਇਸ ਦਾ ਝਾੜ ਦੀ ਗੱਲ ਕਰੀਏ ਤਾਂ ਅਗਰ ਇਹ ਖੜੀ ਰਹੇਗੀ ਤਾਂ ਸਾਡੇ ਏਰੀਏ ਵਿੱਚ ਇਸ ਦਾ ਝਾੜ 27-28 ਕੁਇੰਟਲ ਨਿਕਲ ਆਉਂਦਾ ਹੈ, ਵਧੀਆ ਅਗਰ ਵਾਪਸ ਵਧੀਆ ਤਾਂ। ਅਗਰ ਡਿੱਗੀ ਹੈ ਤਾਂ 22-23 ਕੁਇੰਟਲ ਦੇ ਲਾਗੇ ਫਿਰ ਵੀ ਇਸ ਝਾੜ ਹੋ ਜਾਂਦਾ। ਅਗਰ 1121 ਖੜੀ ਹੈ ਤਾਂ ਉਸ ਦਾ ਝਾੜ ਵੀ 22-23 ਕੁਇੰਟਲ ਅਸੀਂ ਆਪਣੀ ਜ਼ਮੀਨ ਵਿੱਚੋਂ ਕੱਢਿਆ ਹੋਇਆ। ਤਾਂ ਅਗਰ ਡਿੱਗੀ ਹੋਣ ਕਰਕੇ ਇਸ ਦਾ ਕੀ ਝਾੜ ਨਿਕਲਿਆ, ਇਸ ਵਾਰ ਕੀ ਫਰਕ ਪੈਂਦਾ, ਇਹ ਤਾਂ ਜੋ ਜਦੋਂ ਵੱਢਾਂਗੇ ਝਾੜ ਦਾ ਪਤਾ ਲੱਗੇਗਾ, ਫੇਰ ਹੀ ਤੁਹਾਨੂੰ ਦੱਸਾਂਗੇ। ਪਰ ਜਿਸ ਤਰ੍ਹਾਂ ਇਹ ਲੱਗ ਰਿਹਾ, ਕੁਝ ਕੁ ਤਾਂ ਕੁਝ ਕੁਇੰਟਲ ਦਾ ਤਾਂ ਫਰਕ ਪਏਗਾ ਜ਼ਰੂਰ। ਪਰ ਮੇਨ ਪ੍ਰੋਬਲਮ ਇਹਦੀ ਇਹੀ ਹੈ ਕਿ ਅਗਰ ਇਸ ਨੂੰ ਭਾਰੀ ਜ਼ਮੀਨ ਵਿੱਚ ਲਗਾਉਣਾ ਹੈ ਤਾਂ ਪਹਿਲਾਂ ਹੀ ਸ਼ੁਰੂ ਤੋਂ ਹੀ ਜੋ ਗਰੋਥ ਕੰਟਰੋਲਰ ਹੈ ਉਸ ਨੂੰ ਆਪਾਂ ਵਰਤੋਂ ਕਰਨੀ ਪਏਗੀ। ਜੋ ਯੂਰੀਆ ਦੇ ਡੋਜ਼ ਹੈ ਉਹ ਬਹੁਤ ਘੱਟ ਕਰਨੀ ਪਏਗੀ, ਤਾਂ ਹੀ ਇਸ ਨੂੰ ਆਪਾਂ ਸਕਸੈਸਫੁਲੀ ਅਗਰ ਮੀਂਹ ਕਣੀ ਆਉਂਦੀ ਹੈ ਤਾਂ ਖੜੇ ਰੱਖ ਸਕਦੇ ਹਾਂ, ਨਹੀਂ ਤਾਂ ਇਹ ਡਿੱਗਣ ਦੀ ਪ੍ਰੋਬਲਮ ਇਸ ਦੇ ਵਿੱਚ ਹੈਗੀ ਹੈਗੀ ਆ।
ਬਾਕੀ ਡਿੱਗਣ ਤੋਂ ਛੱਡ ਕੇ ਅਗਰ ਹੋਰ ਆਪਾਂ ਇਸ ਦੀ ਖਾਸੀਅਤ ਦੀ ਗੱਲ ਕਰੀਏ ਤਾਂ ਇਸ ਦੀ ਜੋ ਮੁੰਜਰ ਹੈ 11 21 ਨਾਲੋਂ ਬਹੁਤ ਜ਼ਿਆਦਾ ਹੁੰਦੀ ਹੈ, ਲੰਮੀ ਹੁੰਦੀ ਹੈ। ਮੁੰਜਰਾਂ ਦੀ ਜੋ ਗਿਣਤੀ ਹੈ ਉਹ 11 21 ਨਾਲੋਂ ਜ਼ਿਆਦਾ ਹੁੰਦੀ ਹੈ। ਹਾਈਟ ਵੀ ਉਸ ਨਾਲੋਂ ਜ਼ਿਆਦਾ ਹੁੰਦੀ ਹੈ। ਸਪਰੇਅ ਦੀ ਲੋੜ ਘੱਟ ਪੈਂਦੀ ਹੈ ਕਿਉਂਕਿ ਨੈਕ ਬਲਾਸਟ ਜਾਂ ਹੋਰ ਕੋਈ ਪ੍ਰੋਬਲਮ ਇਸ ਨੂੰ ਨਹੀਂ ਆਉਂਦੀ। ਇੱਕ ਮੇਨ ਚੀਜ਼ ਦੀ ਕਮੀ ਹੈ ਜੋ ਹਾਈਟ ਦੀ, ਇਹ ਛੱਡ ਕੇ ਬਾਕੀ ਸਾਰੀਆਂ ਇਸ ਦੀਆਂ ਆਪਾਂ ਜੋ ਖਾਸੀਅਤ ਉਹੀ ਕਹਿ ਸਕਦੇ ਹਾਂ। ਬਾਕੀ ਜੋ ਝਾੜ ਤੇ ਪਤਾ ਲੱਗੇਗਾ, ਅਗਰ ਤਾਂ ਡਿੱਗੀ ਹੋਈ ਵੀ 11 21 ਤੋਂ ਵੱਧ ਝੜ ਗਈ ਤਾਂ ਫਿਰ ਅੱਗੇ ਤੋਂ ਆਪਾਂ ਇਸ ਨੂੰ ਲਾਉਣ ਦੀ ਜੋ ਖੇਚਲ ਕਰਾਂਗੇ, ਨਹੀਂ ਤਾਂ 11 21 ਠੀਕ ਹੈ। ਬਾਕੀ ਤੁਹਾਡੇ ਏਰੀਏ ਵਿੱਚ ਜੋ 17 18 ਉਸ ਦਾ ਕੀ ਹਾਲ ਹੈ ਤਾਂ ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਪਿਛਲੇ ਸਾਲ ਇਸ ਦੀ ਬਿਜਾਈ ਕੀਤੀ ਸੀ, ਉਹਨਾਂ ਦੀ ਕਿਵੇਂ ਵੈਰਾਈਟੀ ਰਹੀ, ਕੀ ਝਾੜ ਰਿਹਾ, ਉਹ ਜ਼ਰੂਰ ਦੱਸਿਓ। ਤੇ ਮੈਂ ਵੀ ਝਾੜ ਦੱਸਾਂਗਾ ਕਿ ਜੋ ਡਿੱਗੀ ਹੋਈ ਫਸਲ ਸੀ ਉਸ ਦਾ ਝਾੜ ਕੀ ਰਿਹਾ, ਤਾਂ ਇਹ ਵੀ ਮੈਂ ਇਸ ਵੀਡੀਓ 'ਚ ਨੀਚੇ ਲਿੰਕ ਤੇ ਕਮੈਂਟ ਕਰ ਦਾਂਗਾ। ਬਾਕੀ ਸਾਰਿਆਂ ਦਾ ਧੰਨਵਾਦ।